ਦੀ ਬਾਬਿਆਂ ਦੀ ਕਰਗੇ ਤੇ ਜਾਂ ਅਸੀਂ ਰੇਪਾਂ ਦੀ ਕਰਗੇ ਤਾਂ ਜਦੋਂ ਰਾਮ ਰਹੀਮ ਵਾਲਾ ਕੇ ਸ਼ੁਰੂ ਐ ਅਸੀਂ ਤਾਂ ਉਸ ਟਾਈਮ ਤੇ ਇੱਕ ਟਾਈਮ ਜਿਹੜੀ ਦੁਨੀਆ ਵੀ ਥੰਮ ਗਈ ਸੀ ਲੋਕਾਂ ਦੀ ਜ਼ੁਬਾਨ ਤੇ ਇਹ ਗੱਲ ਸੀ ਕਿ ਹਾਏ ਡੇਰਿਆਂ ਦੇ ਵਿੱਚ ਵੀ ਇਹ ਕਰ ਇਹ ਕੁਛ ਹੁੰਦਾ ਜਿੱਥੇ ਗੁਰੂ ਦਾ ਨਾਮ ਲਿਆ ਜਾਂਦਾ ਉੱਥੇ ਵੀ ਇਹ ਕੁਛ ਹੁੰਦਾ ਪਰ ਜਦੋਂ ਉਸ ਤੋਂ ਬਾਅਦ ਕਾਫੀ ਡੇਰਿਆਂ ਦੇ ਨਾਮ ਵੱਲ ਡੇਰਿਆਂ ਦੇ ਖਲਾਸੇ ਹੋਏ ਤਾਂ ਇਹ ਚੀਜ਼ ਲੱਗੀ ਕਿ ਇਹ ਕਾਮ ਜਈ ਚੀਜ਼ ਹੈ ਸੋ ਹੁਣ ਜਿਹੜਾ ਚਰਚਾ ਦਾ ਵਿਸ਼ਾ ਪਾਈ ਅਮਰਤਪਾਲ ਮਹਿਰੋ ਨੇ ਜਿਹੜਾ ਮੁੱਦਾ ਚੱਕਿਆ ਹੋਇਆ ਜਿਹੜਾ ਚਰਨਕਾਟ ਵਾਲਾ ਬਾਬਾ ਜਿੱਥੇ ਕਹਿੰਦੇ ਕਿ ਕਾਫੀ ਬੱਚਿਆਂ ਦੇ ਨਾਲ ਜਿਹੜੇ ਰੇਪ ਹੋ ਰਹੇ ਆ ਸੋ ਇੱਥੇ ਹੁਣ ਸਵਾਲ ਇੱਕ ਬੜਾ ਡੂੰਘਾ ਬਣ ਗਿਆ ਅਮਰਤਪਾਲ ਮਹਿਰੋਂ ਦੀ ਲੜਾਈ ਬਹੁਤ ਤਕੜੀ ਆ ਭਰਾ ਦੀ ਸਲੂਟ ਕਰਦੀ ਆ ਮੈਂ ਉਸ ਵੀਰ ਨੂੰ ਕਿ ਜਿਹਨੇ ਧੀਆ ਭੈਣਾਂ ਦੀ ਇੱਜ਼ਤ ਦੇ ਲਈ ਇਕੱਲਾ ਲੜਾਈ ਵਿੱਢੀ ਆ ਪਰ ਇੱਥੇ ਧੀਓ ਮੈਨੂੰ ਇੱਕ ਜਵਾਬ ਦਿਓ ਭੈਣੋ ਜਦੋਂ ਤੁਸੀਂ ਉਸ ਗੁਰਦੁਆਰੇ ਦੇ ਵਿੱਚ ਜਾਂਦਿਆਂ ਸੀ ਜਾਂ ਤੁਹਾਡੇ ਨਾਲ ਲਗਾਤਾਰ ਬੰਦੇ ਨਾਲ ਇੱਕ ਵਾਰੀ ਗਲਤ ਹਰਕਤ ਹੋਈ ਆ ਜਨਾਨੀ ਵੱਟ ਕੇ ਮਾਰੇ ਚਪੇੜ ਬੰਦਾ ਦੂਜੀ ਵਾਰ ਜਨਾਨੀ ਵਾਲੇ ਝਾਕਦਾ ਨਹੀਂ ਜਨਾਨੀ ਦੇ ਵਿੱਚ ਇੰਨੀ ਹਿੰਮਤ ਇੰਨੀ ਤਾਕਤ ਹੁੰਦੀ ਆ ਸੋ ਇੱਥੇ ਸਵਾਲ ਜਿੱਤੇ ਬਾਬੇ ਤੇ ਉੱਠਦੇ ਆ ਬਾਬੇ ਦੇ ਤਾਂ ਕਾਰਵਾਈ ਬੰਦੀ ਆ ਬੰਦੀ ਆ ਨਾਲ ਮੈਨੂੰ ਲੱਗਦਾ ਉਸ ਭੈਣ ਤੇ ਵੀ ਬੰਦੀ ਆ ਜਿਹੜੀ ਕਿ ਪਹਿਲਾਂ ਇੰਨਾ ਰੌਲਾ ਪਾਇਆ ਤੇ ਅੱਜ ਚਾਂਦਰ ਪਈਆਂ ਦੇ ਪਿੱਛੇ ਉਹ ਭੈਣ ਵੇਖ ਚੁੱਕੀ ਆ ਸੋ ਕਹਿਣ ਦਾ ਭਾਵ ਇਹ ਹੈ ਕਿ ਉਸ ਭੈਣ ਨੂੰ ਨਹੀਂ ਪਤਾ ਬੜਾ ਪ੍ਰਾਊਡ ਫੀਲ ਕਰਕੇ ਕਹਿੰਦੀ ਆ 50 ਤੋਂ 60 ਵਾਰੀ ਮਿਲੇ ਹੋਵਾਂਗੇ ਤਿੰਨ ਚਾਰ ਵਾਰੀ ਹੋਟਲ 'ਚ ਬਾਅਦ 'ਚ ਬਾਬਾ ਜੀ ਜਾ ਕੇ ਗੁਫਾ ਦੇ ਵਿੱਚ ਇੱਕ ਰੂਮ ਬਣਿਆ ਹੋਇਆ ਉਹਦੇ 'ਚ ਮਿਲਦੇ ਸੀ ਭੈਣ ਮੇਰੀ ਕਿਉਂਦੋਂ ਸਹਿਮਤੀ ਸੀ ਤੇਰੀ ਮੈਨੂੰ ਨਹੀਂ ਪਤਾ ਤੇਰੀ ਵੀਡੀਓ ਕਿਸ ਗੱਲ ਤੇ ਪਈ ਪਰ ਇਹ ਚੀਜ਼ ਜਿੱਥੇ ਅਸੀਂ ਗਰਬਾਣੀ ਦਾ ਨਾਮ ਪ੍ਰਚਾਰ ਕਰਦੇ ਹੋਏ ਡੇਰਾਬਾਦ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਆਮ ਜੀ ਗੱਲ ਹੋ ਗਈ ਆ ਆਮ ਜੀ ਗੱਲ ਹੋ ਗਈ ਆ ਨਾਲ ਡੇਰੇ ਵਾਲਿਆਂ ਕਿਉਂਕਿ ਕਹਿੰਦੇ ਚਿੱਟੇ ਚੋਲੇ ਪਾ ਕੇ ਵਿੱਚ ਸਾਧ ਬਣ ਕੇ ਅੰਦਰ ਸ਼ੈਤਾਨ ਵੀ ਬੈਠੇ ਹੁੰਦੇ ਸਾਰੇ ਨਹੀਂ ਮੈਂ ਕਹਿੰਦੀ ਇੱਕੋ ਜੇ ਹੁੰਦੇ ਆ ਪਰ ਕਈ ਬਾਬਿਆਂ ਦੇ ਚਿਹਰੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਹੁਣ ਇਥੇ ਇੱਕ ਹੋਰ ਗ੍ਰੰਥੀ ਦੀ ਘਟਨਾ ਤੁਹਾਨੂੰ ਦੱਸਾਂ ਕਿ ਇੱਕ ਛੋਟੀ ਜਿਹੀ ਏਜੀ ਬੱਚੀ ਹੁੰਦੀ ਹੈ ਕਿਸੇ ਦੇ ਘਰ ਦੇ ਵਿੱਚ ਅਖੰਡ ਪਾਠ ਸੇ ਦਾ ਆਰੰਭ ਹੁੰਦਾ ਹੈ ਗ੍ਰਾਂਥੀ ਸਿੰਘ ਡਿਊਟੀ ਤੇ ਹੁੰਦਾ ਆ ਸ਼ਾਇਦ ਉਹ ਗ੍ਰਾਂਥੀ ਸਿੰਘ ਪਤਾ ਨਹੀਂ ਹੋਣਾ ਹੈ ਜਾਂ ਨਹੀਂ ਹੈ ਪਰ ਮੈਨੂੰ ਉਹ ਗ੍ਰਾਂਥੀ ਸਿੰਘ ਦਾ ਉਸ ਤੋਂ ਬਾਅਦ ਨਹੀਂ ਪਤਾ ਲੱਗਾ ਉਹ ਗ੍ਰਾਂਥੀ ਸਿੰਘ ਵੱਲੋਂ ਪਾਠ ਕਰਦਿਆਂ ਸਮੇਂ ਉਹ ਕੁੜੀ ਨੂੰ ਬੁਲਾਇਆ ਜਾਂਦਾ ਤੇ ਉਹ ਕੁੜੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਆ ਉਸ ਟਾਈਮ ਤੇ ਜੇ ਅਸੀਂ ਲੋਕ ਇਕੱਠੇ ਹੁੰਦੇ ਇਕ ਜੁੱਟਤਾ ਦਿਖਾਉਂਦੇ ਤਾਂ ਅੱਜ ਆ ਦਿਨਾਂ ਸਾਹਮਣੇ ਹੁੰਦੇ ਉਸ ਤੋਂ ਬਾਅਦ ਇੱਕ ਕੁੜੀ ਮਖੂ ਏਰੀਏ ਦੀ ਆ ਗੁਰੂ ਘਰ ਜਾਂਦੀ ਉਹ ਮੱਥਾ ਟੇਕਣ ਦੇ ਲਈ ਉੱਥੇ ਗ੍ਰੰਥੀ ਸਿੰਘ ਵੱਲੋਂ ਉਸ ਕੁੜੀ ਦੇ ਨਾਲ ਘਟਿਆ ਕਰਨ ਕੀਤਾ ਜਾਂਦਾ ਜਦੀ ਰਿਪੋਰਟ ਸਦਰ ਥਾਣਾ ਜੀਰਾ ਦੇ ਵਿੱਚ ਕਰਵਾਈ ਜਾਂਦੀ ਆ ਸੋ ਤੁਸੀਂ ਇਹ ਵੇਖੋ ਹਾਲਾਤ ਕਿੱਧਰ ਨੂੰ ਜਾ ਰਹੇ ਆ ਹਾਲਾਤ ਕੀ ਕਹਿ ਰਹੇ ਨੇ ਸੋ ਮਾਵਾਂ ਜਿਹੜੀਆਂ ਦੋ ਦੋ ਬੱਚੇ ਛੱਡ ਕੇ ਆਪ ਦਾ ਜਿਉਂਦਾ ਜਾਗਦਾ ਪਤੀ ਛੱਡ ਕੇ ਕਿਸੇ ਹੋਰ ਦੇ ਮਗਰ ਭੱਜੀਆਂ ਫਿਰਦੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਸਾਡੇ ਹੱਥ ਕੜੇ ਆ ਜੀ ਕੋੜ ਕਹਿ ਰਹੀ ਐ ਇਸ ਤਰ੍ਹਾਂ ਰਹਿ ਸਕਦੇ ਹੋ ਜੇ ਇਸ ਤਰ੍ਹਾਂ ਰਹਿ ਸਕਦੇ ਆ ਤਾਂ ਸਾਡੀਆਂ ਧੀਆ ਪਹਿਣਾ ਇੱਜ਼ਤਾਂ ਬਿਲਕੁਲ ਭੁੱਲੇ ਚੁੱਕੀਆਂ ਨਹੀਂ ਗਵਾ ਚੁੱਕੀਆਂ ਨਹੀਂ ਅੱਜ ਲੋੜ ਆ ਸਾਨੂੰ ਸਾਡੀਆਂ ਬੱਚੀਆਂ ਨੂੰ ਉਹਨਾਂ ਦਾ ਅਸਲੀ ਜੇਰਾ ਜਿਹੜਾ ਦਿਖਾਉਣ ਦੀ ਦੱਸਣ ਦੀ ਟੀਓ ਰਾਣੀਓ ਇੱਜ਼ਤ ਬੜੀ ਮਹਿੰਗੀ ਚੀਜ਼ ਆ ਇਹ ਲੱਖੀ ਨਾ ਹਜ਼ਾਰੀ ਨਾ ਕਰੋੜੀ ਇਹ ਮਿਲਦੀ ਨਹੀਂ ਮੈਂ ਅੱਗੇ ਵੀ ਕਿਹਾ ਸੀ ਇੱਕ ਗਾਇਕ ਨੇ ਗਾਇਆ ਸੀ ਕੁੜੀਏ ਕਿਸਮਤ ਕੁੜੀਏ ਨਹੀਂ ਐਨਾ ਤੈਨੂੰ ਪਿਆਰ ਦਿਆਂ ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰਦਿਆਂ ਫਿਰ ਕੋਜੀ ਕੀ 2 ਸਾਲਾਂ ਬਾਅਦ ਕਿਸੇ ਗਾਇਕ ਨੂੰ ਇਹ ਵੀ ਗਾਉਣਾ ਪੈ ਗਿਆ ਸੀ ਕਿਥੋਂ ਜੰਪ ਹੀ ਨਹੀਂ ਸਾਡੇ ਘਰ 베ਰੀਏ ਸਿਰਾਂ ਦੀ ਪੱਗ ਲਾਉਣ ਲੱਗ ਗਈ 베ਰੀ ਦਾ ਤਰਖਤ ਮਾੜਾ ਨਹੀਂ 베ਰੀ ਦਾ ਤਰਖਤ ਫਲ ਦਿੰਦਾ ਸਾਨੂੰ ਖਾਣ ਨੂੰ ਪਰ ਜਦੋਂ ਵੀ ਉਹਦੇ ਥੱਲੋਂ ਦੀ ਨੰਗਣਾ ਪੈਂਦਾ ਝੁੱਕ ਕੇ ਨੰਗਣਾ ਪੈਂਦਾ ਕਿਉਂ ਉਹਦੇ ਕੰਡਿਆਂ ਦੇ ਵਿੱਚ ਲੀੜਾ ਅੜ ਜਾਂਦਾ ਉਹਦੇ ਕੰਡਿਆਂ ਦੇ ਵਿੱਚ ਜਿਹੜੀ ਪੱਗ ਅੜ ਜਾਂਦੀ ਆ ਪੱਗ ਲੈਣ ਦਾ ਡਰ ਹੁੰਦਾ ਤੇ ਬੰਦਾ ਚੁੱਕ ਕੇ ਨਾਗਾ ਧੀਓ ਰਾਣੀਓ ਜਦੋਂ ਤੁਸੀਂ ਕਿਸੇ ਦੇ ਨਾਲ ਚੱਲੀਆਂ ਜਾਣੀਆਂ ਜਾਂ ਇਸ ਤਰ੍ਹਾਂ ਦੀਆਂ ਕਢਾਉਣੀਆਂ ਹਰਕਤਾਂ ਹੁੰਦੀਆਂ ਉਸ ਟਾਈਮ ਤੇ ਮਾਪੇ ਝੁੱਕਦੇ ਆ ਤੁਸੀਂ ਉਹ ਝਾਫਾ ਬਣ ਜਾਨੀਆਂ ਤੁਸੀਂ ਉਹ ਬੇਰੀਆਂ ਬਣ ਜਾਨੀਆਂ ਜਿਹੜੀਆਂ ਮਾਪਿਆਂ ਨੂੰ ਝੁਕਣ ਮਾਸਤੇ ਮਜਬੂਰ ਕਰ ਦਿੰਨੀਆਂ ਬੀਬੀਆਂ ਦਾੜੀਆਂ ਵਾਲੇ ਬੰਦੇ ਜਦੋਂ ਪਰੇ ਪੰਚਾਇਤਾਂ ਦੇ ਵਿੱਚ ਠਾਣਿਆਂ ਦੇ ਵਿੱਚ ਜਾਂਦੇ ਆ ਤੇ ਜਦੋਂ ਤੁਹਾਨੂੰ ਲੈ ਕੇ ਆਉਂਦੇ ਆ ਨਾ ਉਹਨਾਂ ਮਾਪਿਆਂ ਦਾ ਮਰਨ ਹੋ ਜਾਂਦਾ ਉਹ ਮਾਪੇ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ ਇਹ ਕਾਲਕ ਮਤ ਭੁੱਲੋ ਕਿ ਤੁਹਾਡੀ ਇੱਕ ਪੀੜੀ ਤੱਕ ਰਹੂਗੀ ਇਹ ਕਾਲਕ ਤੁਹਾਡੀਆਂ ਕਈ ਪੀੜੀਆਂ ਤੱਕ ਜਾਂਦੀ ਆ ਜਦੋਂ ਪਰੇ ਪੰਚਾਇਤ ਚ ਈ ਨਿਆ ਕਰ ਲਈ ਜਾਂਦਾ ਨਾ ਉਸ ਪੀੜੀ ਦਾ ਉੱਠ ਕੇ ਅੱਗੋਂ ਅਗਲਾ ਕਹਿੰਦਾ ਤੂੰ ਵੀ ਗੱਲ ਕਰਨਾ ਤੇਰੀ ਭੂਆ ਜਾਂ ਤੁਹਾਡੀ ਦਾਦੀ ਜਾਂ ਫਲਾਨੀ ਤੁਹਾਡੀ ਉਸ ਟਾਈਮ ਤੇ ਆ ਕਰਤੂਤ ਕਰਕੇ ਗਈ ਸੀ ਉਹਦਾ ਨੀਂਹੀਆਂ ਪਾਉਣੀਆਂ ਪੈ ਜਾਂਦੀਆਂ ਓਏ ਹੱਥ ਬਣ ਕੇ ਮੈਂ ਬੇਨਤੀ ਕਰਦੀ ਆ ਬੀਬੀ ਕੋ ਤੁਹਾਨੂੰ ਡੇਰਿਆਂ ਚ ਜਾਣੀਆਂ ਸੰਭਲ ਕੇ ਜਾਓ ਇਹ ਜਿਤਾ ਨਾ ਲਾਮ ਕਰੋ ਇਹ ਜਿਤਾ ਬੜੀ ਵੱਡੀ ਚੀਜ਼ ਆ ਇਜਤਾਂ ਨੂੰ ਲੈਣ ਦੇ ਖਾਤਰ ਅਸੀਂ ਕਈ ਕੁਰਬਾਨੀਆਂ ਦੇਤੀਆਂ ਕਿਉਂ ਕਹਿੰਦੇ ਆ ਤੇ ਜੰਮ ਦੀ ਤਿੰਨੇ ਲੀੜੇ ਪਾਲਦੀ ਅਸੀਂ ਪੁੱਤ ਨੂੰ ਨਹੀਂ ਕਹਿ ਸਕਦੇ ਕਿਉਂ ਅਸੀਂ ਧੀ ਨੂੰ ਲਕੋਲ ਕੋ ਰੱਖਦੇ ਆਂ ਕਿਉਂ ਅਸੀਂ ਧੀ ਦੀ ਤੁਲਨਾ ਕੋਈ ਨੂਰ ਦੇ ਹੀਰੇ ਦੇ ਨਾਲ ਕਰਦੇ ਆਂ ਕਿ ਹੀਰਾ ਜਿਹੜਾ ਉਹ ਹਰ ਇੱਕ ਨੂੰ ਕੋਈ ਨੂਰ ਦਾ ਹੀਰਾ ਦਿਖਾਇਆ ਨਹੀਂ ਜਾਂਦਾ ਬੋਤਾ ਜਿਹੜਾ ਭਲਾ ਨੰਗਾ ਤੁਰਿਆ ਵੀਰੇ ਉਹਨੂੰ ਸਮਾਜ ਨੇ ਕੁਝ ਨਹੀਂ ਕਹਿਣਾ ਪਰ ਧੀ ਆ ਨਾ ਇੱਕ ਗਲਤ ਸਟੈਪ ਚੜ ਗਈ ਸਾਡਾ ਸਮਾਜ ਆ ਜਿਹੜਾ ਉਸ ਪਰਵਾਖ ਨੂੰ ਜੌਨ ਨਹੀਂ ਦਿੰਦਾ ਦੇਖੋ ਜ਼ਿੰਦਗੀ ਜੋ ਤਰਾ ਚੜਾ ਬੜੇ ਹੁੰਦੇ ਮੇਰੇ ਨਾਲੋਂ ਮੈਨੂੰ ਲੱਗਦਾ ਕਿਸੇ ਧੀ ਦੀ ਜ਼ਿੰਦਗੀ ਚ ਅਤਰਾ ਚੜਾ ਨਹੀਂ ਆਏ ਹੋਣੇ ਪਰ ਪਿਓ ਦੀ ਬੁੱਕਲ ਚ ਗਈ ਸੀ ਪਿਓ ਦੀ ਬੁੱਕਲ ਚ ਵਾਪਸ ਆਈਆਂ ਕੋਈ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ ਮੈਂ ਹੱਥ ਜੋੜਦੀ ਆਂ ਧੀਓ ਵਾਪਸ ਆਜੂ ਇਹ ਕਮਨਾ ਕਰੂ ਇਹ ਨਾ ਹੋਵੇ ਕਿ ਬਾਤ ਜਿਵੇਂ ਹੁਣ ਕੈਮਰਿਆਂ ਸਾਹਮਣੇ ਆ ਕੇ ਨਾਲੇ ਤਾਂ ਆਪਦੀ ਇੱਜ਼ਤ ਲਲਾਂ ਮੁੰਦੀ ਹੈ ਨਾਲੇ ਉਹਨਾਂ ਬਾਬਿਆਂ ਦੀ ਹੁੰਦੀ ਆ ਇੱਥੇ ਮੈਂ ਸਾਡੇ ਸਮਾਜ ਦੇ ਉਹਨਾਂ ਵੀਰਾਂ ਨੂੰ ਸਿਰਮੈ ਔਰ ਵੀਰਾਂ ਨੂੰ ਵੀ ਬੇਨਤੀ ਕਰਦੀ ਆ ਵੀ ਜਿਹੜੇ ਇਸ ਤਰ੍ਹਾਂ ਦੇ ਜੋੜੇ ਫੜਦੇ ਹੋਣਾ ਛੇਤਰ ਮਾਰ ਮਾਰ ਕੇ ਦੋਨਾਂ ਦਾ ਕਰਾਉ ਵਿਆਹ ਤੇ ਦੋਨਾਂ ਨੂੰ ਕਹੋ ਚਲੋ ਇੱਕ ਜ਼ਰੂਰੀ ਬੇਨਤੀ ਆ ਸਭ ਤੋਂ ਵੱਡੀ ਕਿ ਜਿਹੜੇ ਪਿੰਡ ਦੀ ਧੀ ਨਿਕਲਦੀ ਆ ਜਾਂ ਪਿੰਡ ਦਾ ਮੁੰਡਾ ਕਿਸੇ ਦੀ ਧੀ ਲੈ ਕੇ ਆਉਂਦਾ ਨਾ ਪਿੰਡਾਂ ਦੀਆਂ ਪੰਚਾਇਤਾਂ ਬਾਨੀਆਂ ਨਵੀਆਂ ਓਏ ਹੱਥ ਜੋੜ ਕੇ ਬੇਨਤੀ ਆ ਮਤਾ ਪਾ ਲੋ ਇੱਕ ਪੰਚੇਤੋਂ ਕਿ ਉਹ ਉਸ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ ਪਿੰਡੇ ਚ ਵੜ ਨਹੀਂ ਦਿੱਤਾ ਜਾਊਗਾ ਕਿਉਂਕਿ ਜਦੋਂ ਉਹ ਜੋੜਾ ਪਿੰਡੇ ਚ ਆਊਗਾ ਸੁਭਾਵਕ ਬੱਚੇ ਵੀ ਹੋਣਗੇ ਤੇ ਬੱਚੇ ਸਵਾਲ ਵੀ ਕਰਨਗੇ ਕਿ ਸਾਡੇ ਨਾਨਕੇ ਕਿੱਥੇ ਆ ਕੀ ਦੱਸਣੀਆਂ ਉਹ ਧੀਆਂ ਕਿ ਅਸੀਂ ਪਿੰਡ ਦੇ ਮੁੰਡੇ ਨਾਲ ਹੀ ਵਿਆਹ ਕਰਾ ਲਿਆ ਕੀ ਦੱਸਣੀਆਂ ਉਹ ਧੀਆਂ ਕਿ ਤੁਹਾਡੇ ਦਾਦਕੇ ਆ ਜਾਂ ਨਾਨਕੇ ਆ ਸੋ ਇਹ ਜੜੀਆਂ ਗੱਲਾਂ ਮੋਗਾ ਦਾ ਪਿੰਡ ਮਨਾਵੇ ਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਅਸੀਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇਗੇ ਸਾਡੇ ਪਿੰਡ ਪਿੰਡੇ ਇਹ ਚੀਜ਼ਾਂ ਖਿਲਾਰੇ ਪਾ ਰਹੀਆਂ ਸੋ ਜੇ ਇਹ ਗੱਲਾਂ ਚੰਗੀਆਂ ਤੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰੋ ਵਿਆਹ ਤੇ ਦੋਨਾਂ ਨੂੰ ਕਹੋ ਚਲੋ ਇੱਕ ਜ਼ਰੂਰੀ ਬੇਨਤੀ ਆ ਸਭ ਤੋਂ ਵੱਡੀ ਕਿ ਜਿਹੜੇ ਪਿੰਡ ਦੀ ਧੀ ਨਿਕਲਦੀ ਆ ਜਾਂ ਪਿੰਡ ਦਾ ਮੁੰਡਾ ਕਿਸੇ ਦੀ ਧੀ ਲੈ ਕੇ ਹੁੰਦਾ ਨਾ ਪਿੰਡਾਂ ਦੀਆਂ ਪੰਚਾਇਤਾਂ ਬਾਨੀਆਂ ਨਵੀਆਂ ਓਏ ਹੱਥ ਜੋੜ ਕੇ ਬੇਨਤੀ ਆ ਮਤਾ ਪਾ ਲੋ ਇੱਕ ਪੰਚਾਇਤ ਤੋਂ ਕਿ ਉਸ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ ਪਿੰਡੇ ਚ ਵੜ ਨਹੀਂ ਦਿੱਤਾ ਜਾਊਗਾ ਕਿਉਂਕਿ ਜਦੋਂ ਉਹ ਜੋੜਾ ਪਿੰਡ ਚ ਆਊਗਾ ਸੁਭਾਵਿਕ ਬੱਚੇ ਵੀ ਹੋਣਗੇ ਤੇ ਬੱਚੇ ਸਵਾਲ ਵੀ ਕਰਨਗੇ ਕਿ ਸਾਡੇ ਨਾਨਕੇ ਕਿੱਥੇ ਆ ਕੀ ਦੱਸਣੀਆਂ ਉਹ ਧੀਆ ਕਿ ਅਸੀਂ ਪਿੰਡ ਦੇ ਮੁੰਡੇ ਨਾਲ ਹੀ ਵਿਆਹ ਕਰਾ ਗੀਤ ਸੁਣੀਆਉਂਤੀਆਂ ਕਿ ਤੁਹਾਡੇ ਦਾਦਕੇ ਆ ਜਾਂ ਨਾਨਕੇ ਆ ਸੋ ਇਹ ਜਿਹੜੀਆਂ ਗੱਲਾਂ ਮੋਗਾ ਦਾ ਪਿੰਡ ਮਨਾਵੇ ਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਕਟਨਾਵਾ ਵਾਪਰ ਚੁੱਕੀਆਂ ਅਸੀਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇਗੇ ਸਾਡੇ ਪਿੰਡ-ਪਿੰਡੇ ਇਹ ਚੀਜ਼ਾਂ ਖਿਲਾਰੇ ਪਾ ਰਹੀਆਂ ਸੋ ਜੇ ਇਹ ਗੱਲਾਂ ਚੰਗੀਆਂ ਤੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਤੇ ਨਾਲ ਮੇਰੇ ਵੀਰੇ ਬੇਨਤੀਆਂ